SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੀ। ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲ ਗਿਆ, Atishi ਹੁਣ ਦਿੱਲੀ ਦੇ ਮੁੱਖ ਮੰਤਰੀ ਹੋਣਗੇ। ਕੇਜਰੀਵਾਲ ਹੋਰਾਂ ਨੇ ਅਸਤੀਫਾ ਦੇ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ। ਹਾਲਾਂਕਿ ਲੰਘੇ ਕੱਲ Atishi ਨੇ ਸਹੁੰ ਨਹੀਂ ਚੁੱਕੀ, ਮੰਤਰੀ ਮੰਡਲ ਦੇ ਵਿੱਚ ਕੋਈ ਫੇਰਬਦਲ ਦੀ ਖਬਰ ਵੀ ਨਹੀਂ ਆਈ, ਪਰ Atishi ਹੀ ਦਿੱਲੀ ਦੇ ਮੁੱਖ ਮੰਤਰੀ ਹੋਣਗੇ ਬਾਕੀ ਬਚੇ 5 ਮਹੀਨਿਆਂ ਵਾਸਤੇ। ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹਨਾਂ ਨੇ ਕੱਲ ਜਾ ਕੇ ਲੈਫਟੀਨੈਂਟ ਗਵਰਨਰ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ, ਨਾਲ 3-4 ਮੰਤਰੀ ਵੀ ਸੀ। Atishi ਦਾ ਨਾਂ ਲਿਆ ਕੇਜਰੀਵਾਲ ਨੇ, ਬਾਕੀ ਸਾਰੇ ਵਿਧਾਇਕਾਂ ਨੇ ਸਹਿਮਤੀ ਪ੍ਰਗਟਾ ਦਿੱਤੀ ਹੈ ਤੇ ਹੁਣ Atishi ਮੁੱਖ ਮੰਤਰੀ ਹੋਣਗੇ। ਮੁੱਖ ਮੰਤਰੀ ਦੇ ਨਾਂ ਦਾ ਐਲਾਨ ਹੋਣ ਤੋਂ ਬਾਅਦ Atishi ਨੇ ਗੱਲ ਕਹੀ ਹੈ ਕਿ ਮੈਨੂੰ ਕੋਈ ਵਧਾਈਆਂ ਨਾ ਦੇਵੇ, ਮੇਰੇ ਕੋਈ ਮੂੰਹ ਨੂੰ ਲੱਡੂ ਨਾ ਲਾਵੇ, ਮੇਰੇ ਗਲ 'ਚ ਕੋਈ ਹਾਰ ਨਾ ਪਾਵੇ। ਸਾਨੂੰ ਤਾਂ ਇਸ ਗੱਲ ਦਾ ਦੁੱਖ ਆ ਵੀ ਅਰਵਿੰਦ ਕੇਜਰੀਵਾਲ ਨੂੰ ਬਦਨਾਮ ਕਿਵੇਂ ਕੀਤਾ ਗਿਆ, ਕਿਸ ਤਰੀਕੇ ਨਾਲ ਉਹਨਾਂ ਦੀ ਇਮਾਨਦਾਰੀ ਦੇ ਉੱਤੇ ਸਵਾਲ ਖੜੇ ਕੀਤੇ ਗਏ ਆ, ਕਿਵੇਂ ਚਿੱਕੜ ਸੁੱਟਿਆ ਗਿਆ ਤੇ ਅਰਵਿੰਦ ਕੇਜਰੀਵਾਲ ਹੀ ਅਗਲੇ 5 ਸਾਲ ਦੇ ਲਈ ਮੁੱਖ ਮੰਤਰੀ ਹੋਣਗੇ, ਉਹੀ ਇਸ ਕੁਰਸੀ ਦੇ ਉੱਤੇ ਬਹਿਣਗੇ। ਉਹਨਾਂ ਨੂੰ ਇੱਕ ਵਾਰ ਫਿਰ 5 ਸਾਲ ਦੇ ਲਈ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ ਜਾਵੇ। ਮੈਂ ਤਾਂ ਇਸ ਕਰਕੇ 4-5 ਮਹੀਨੇ ਕੰਮ ਕਰਨਾ, ਮੈਂ ਤਾਂ ਆਰਜ਼ੀ ਮੁੱਖ ਮੰਤਰੀ ਹਾਂ। ਬੀਜੇਪੀ ਇਹ ਗੱਲ ਕਹਿੰਦੀ ਹੈ ਕਿ ਮੇਕਅਪ ਕਰਨ ਦੇ ਨਾਲ ਕਦੇ ਦਾਗ ਨਹੀਂ ਲੁਕਦੇ। ਜੋ ਕੇਜਰੀਵਾਲ ਦਾ ਜਾਂ ਆਮ ਆਦਮੀ ਪਾਰਟੀ ਦਾ ਕਿਰਦਾਰ ਆ, ਉਹ ਕਹਿੰਦੇ ਜੀ ਸਭ ਦੇ ਸਾਹਮਣੇ ਆ। ਪਰ ਅਗਲੀ ਗੱਲ ਇਹ ਆ ਵੀ ਜਿਹੜੀ ਇਹ ਪਾਰਟੀ ਆ ਜਾਂ ਅਰਵਿੰਦ ਕੇਜਰੀਵਾਲ ਆ, ਉਹਨਾਂ ਨੇ Atishi ਨੂੰ ਹੀ ਕਿਉਂ ਚੁਣਿਆ, ਸਭ ਤੋਂ ਵੱਡਾ ਸਵਾਲ ਇਹ ਆ। 2013 ਦੇ ਵਿੱਚ, ਯਾਨੀ ਕਿ ਲਗਭਗ 11 ਸਾਲ ਪਹਿਲਾਂ Atishi ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਵੱਖ-ਵੱਖ ਅਹੁਦਿਆਂ ਦੇ ਉੱਤੇ ਰਹੀ, ਵਿਧਾਇਕਾ ਵੀ ਰਹੀ, ਮਨੀਸ਼ ਸਿਸੋਦੀਆ ਦੀ ਅਸਿਸਟੈਂਟ ਵੀ ਰਹੀ, ਹੋਰ ਬੜੇ ਉਹਨੇ ਕੰਮਕਾਜ ਵੱਖ-ਵੱਖ ਜਿਹੜੇ ਉਹ ਕੀਤੇ ਆ ਪੋਰਟਫੋਲੀਓ ਦੇ ਉੱਤੇ। ਅਗਲੀ ਗੱਲ ਇਹ ਮਹੱਤਵਪੂਰਨ ਵੀ ਜਦੋਂ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਹੋਰੀ ਜੇਲ੍ਹ ਦੇ ਵਿੱਚ ਚਲੇ ਗਏ ਤੇ ਉਸ ਤੋਂ ਬਾਅਦ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤੇ ਦਿੱਲੀ ਦੇ ਵਿੱਚ ਪੂਰਾ ਪਾਰਟੀ ਦਾ ਪ੍ਰਚਾਰ ਜਾਰੀ ਰੱਖਿਆ ਤੇ ਪਾਰਟੀ ਦੇ ਹੱਕ ਦੇ ਵਿੱਚ ਫੈਸਲੇ ਲਏ। ਭਰੋਸੇਯੋਗਤਾ ਇੰਨੀ ਆ ਕੇਜਰੀਵਾਲ ਦੇ ਮਨ ਦੇ ਵਿੱਚ Atishi ਦੇ ਪ੍ਰਤੀ ਵੀ ਜਦੋਂ ਮਨੀਸ਼ ਸਿਸੋਦੀਆ ਨੂੰ ਵੀ ਜੇਲ੍ਹ ਭੇਜਤਾ ਤੇ ਫਿਰ ਉਸ ਤੋਂ ਬਾਅਦ ਉਹਦੇ ਮਹਿਕਮੇ ਜਿਹੜੇ ਸਮੇਤ ਸਿੱਖਿਆ ਮਹਿਕਮਾ ਇਹ Atishi ਦੇ ਕੋਲੇ ਆ ਗਏ। ਤੇ ਅਗਲੀ ਗੱਲ ਇਹ ਆ, ਮੇਰਾ ਖਿਆਲ ਆ ਇਹ ਵੀ ਜਦੋਂ ਹੁਣ ਸਵਾਤੀ ਮਾਲੀਵਾਲ ਜਿਹੜੀ ਕਿ ਰਾਜ ਸਭਾ ਦੀ ਮੈਂਬਰ ਆ ਆਮ ਆਦਮੀ ਪਾਰਟੀ ਦੇ ਵੱਲੋਂ ਹੀ, ਤੇ ਉਹਦੇ ਵੱਲੋਂ ਦੋਸ਼ ਲਾਏ ਗਏ ਸੀਗੇ ਕੇਜਰੀਵਾਲ ਦੇ ਪੀਏ ਦੇ ਉੱਤੇ, ਵਿਭਵ ਕੁਮਾਰ ਦੇ ਉੱਤੇ, ਉਹ ਵੀ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਤੇ ਆਮ ਆਦਮੀ ਪਾਰਟੀ ਦੀ ਇਮੇਜ ਦੇ ਉੱਤੇ ਸਵਾਲ ਖੜੇ ਹੋਏ ਵੀ ਇਹ ਤਾਂ ਸੀਐਮ ਹਾਊਸ ਦੇ ਵਿੱਚ ਹੀ ਔਰਤਾਂ ਦੇ ਉੱਤੇ ਅਤਿਆਚਾਰ, ਆਪਣੀ ਹੀ ਔਰਤ ਦੇ ਉੱਤੇ ਯਾਨੀ ਕਿ ਲੋਕ ਰਾਜ ਸਭਾ ਦੀ ਮੈਂਬਰ ਦੇ ਉੱਤੇ ਕਿਵੇਂ ਅਤਿਆਚਾਰ ਹੋਏ ਆ। ਉਸ ਇਮੇਜ ਨੂੰ ਜਿਹੜੀ ਸੱਟ ਲੱਗੀ ਆ ਤੇ ਉਹਨੂੰ ਵੀ ਮੁੜ ਕੇ ਬਹਾਲ ਕਰਨ ਦੀ ਕੋਸ਼ਿਸ਼ ਆ Atishi ਨੂੰ ਮੂਹਰੇ ਕਰਕੇ ਵੀ ਅਸੀਂ ਤਾਂ ਔਰਤਾਂ ਦਾ ਸਨਮਾਨ ਇੰਨਾ ਕਰਦੇ ਆ ਕਿ ਆਹ ਦੇਖੋ ਜੀ ਇੱਕ ਔਰਤ ਨੂੰ CM ਬਣਾਇਆ।
ਸੋ ਕਈ ਹੋਰ ਕਾਰਨ ਵੀ ਹੋਣਗੇ। ਕੇਜਰੀਵਾਲ ਨੇ 100 ਦਿਨ ਦਾ ਰੋਡ ਮੈਪ ਤਿਆਰ ਕੀਤਾ, ਉਹ ਵੱਖ-ਵੱਖ ਥਾਵਾਂ ਤੇ ਜਾਣਗੇ। ਉਹਨਾਂ ਨੇ ਲੋਕਾਂ ਦੇ ਵਿੱਚ ਇਹ ਗੱਲ ਕਹੀ ਆ ਕਿ ਜੇਕਰ ਮੈਂ ਦਾਗੀ ਹਾਂ, ਜੇਕਰ ਮੈਂ ਭ੍ਰਿਸ਼ਟਾਚਾਰੀ ਹਾਂ, ਜੇਕਰ ਮੈਂ ਗਲਤ ਹਾਂ ਤਾਂ ਬਿਲਕੁਲ ਨਾ ਵੋਟ ਪਾਈ ਜਾਵੇ, ਤੇ ਜੇਕਰ ਤੁਸੀਂ ਮੈਨੂੰ ਇਮਾਨਦਾਰ ਸਮਝਦੇ ਹੋ ਤੇ ਮੈਨੂੰ ਵੋਟ ਪਾ ਕੇ ਇੱਕ ਵਾਰੀ ਫਿਰ ਕਾਮਯਾਬ ਕਰੋਗੇ ਤਾਂ ਮੈਂ 5 ਸਾਲ ਲਈ ਦਿੱਲੀ ਦੀ ਕੁਰਸੀ ਤੇ ਬੈਠੂੰਗਾ, ਨਹੀਂ ਤਾਂ ਮੈਨੂੰ ਕੁਰਸੀ ਤੇ ਬਹਿਣ ਦਾ ਕੋਈ ਵੀ ਹੱਕ ਨਹੀਂ ਆ। ਸੋ ਕੇਜਰੀਵਾਲ ਨੇ ਸੰਕਟ ਦੇ ਵਿੱਚੋਂ ਮੌਕਾ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਸੰਕਟ ਦੇ ਵਿੱਚੋਂ ਮੌਕਾ ਲੱਭਣ ਦੇ ਵਿੱਚ ਵੈਸੇ ਉਹ ਮਾਹਰ ਆ, ਤੇ ਹੁਣ ਵੇਹਨੇ ਵੀ ਐਤਕੀ ਇਹ ਮੌਕਾ ਕਿੰਨਾ ਕੁ ਚੱਲਦਾ, ਐਤਕੀ ਵੀ ਉਹੋ ਜਿਹੇ ਹਾਲਾਤ ਬਣਦੇ ਆ ਜਾਂ ਫਿਰ ਨਹੀਂ, ਬੀਜੇਪੀ ਐਤਕੀ ਹਮਲਾਵਰ ਰਹਿੰਦੀ ਹੈ ਜਾਂ ਫਿਰ ਨਹੀਂ, ਭਵਿੱਖ ਦੇ ਵਿੱਚ ਕੀ ਫੈਸਲਾ ਹੁੰਦਾ ਇਹ ਸਮਾਂ ਦੱਸੂਗਾ। ਪਰ ਇਹ ਹੈ ਜੀ ਕਿ ਦਿੱਲੀ ਦੀ ਨਵੀਂ ਮੁੱਖ ਮੰਤਰੀ Atishi ਹੋਊਗੀ ਤੇ ਇਹ ਗੱਲ ਤੈਅ ਹੋ ਗਈ ਹੈ, ਤੇ ਮੰਤਰੀ ਮੰਡਲ ਦੇ ਵਿੱਚ ਵੀ ਕੋਈ ਬਦਲਾਅ ਹੋਊ ਕਿ ਨਹੀਂ ਹੋਊ, ਇਹ ਹੁਣ ਸਮਾਂ ਦੱਸੂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Rahul Gandhi ਹੋਰਾਂ ਨੂੰ ਲੈ ਕੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਕਹਿੰਦੇ ਇਹਦੇ ਖਿਲਾਫ ਹੁਣ ਮੱਲਿਕਾ ਅਰਜੁਨ ਖੜਗੇ, ਉਹਨਾਂ ਨੇ ਕਹਿੰਦੇ ਚਿੱਠੀ ਲਿਖੀ ਹੈ ਜੀ। ਕੀ ਲਿਖਿਆ ਇਸ ਚਿੱਠੀ ਦੇ ਵਿੱਚ ਉਹਨਾਂ ਨੇ?
ਦੇਖੋ ਜੀ, ਮੱਲਿਕਾਰਜੁਨ ਖੜਗੇ ਹੈਗੇ ਨੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ। ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਆ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਹਾਡੀ ਪਾਰਟੀ ਦੇ ਬੰਦੇ Rahul Gandhi ਦੇ ਬਾਰੇ ਜਿੰਨਾ ਗੰਦ ਬੋਲ ਰਹੇ ਆ, ਇਹਨਾਂ ਨੂੰ ਬੋਲਣ ਦਾ ਅਕਲ ਨਹੀਂ ਗੀ, ਸ਼ਲੀਨਤਾ ਸਿਆਸਤ ਦੇ ਵਿੱਚ ਹੋਣੀ ਚਾਹੀਦੀ ਆ ਤੇ ਇਹਨਾਂ ਲੋਕਾਂ ਨੂੰ ਅੱਗ ਉਗਲਣ ਤੋਂ ਰੋਕਿਆ ਜਾਵੇ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਬਿਲਕੁਲ ਦਰੁਸਤ ਕਹੀ ਹੈ। ਦੇਖੋ, ਜੇਕਰ ਕੋਈ ਕਾਂਗਰਸੀ ਕਿਸੇ ਭਾਜਪਾਈ ਦੇ ਬਾਰੇ ਇੱਦਾਂ ਦੇ ਸ਼ਬਦ ਵਰਤੇ ਉਹ ਵੀ ਗਲਤ ਆ। ਜੇ ਕੋਈ ਆਪ ਵਾਲਾ ਬਸਪਾ ਦੇ ਬਾਰੇ ਗਲਤ ਬੋਲੇ ਤਾਂ ਵੀ ਗਲਤ ਆ, ਤੇ ਜੇਕਰ ਕੋਈ ਅਕਾਲੀ ਦਲ ਵਾਲਾ ਆਪ ਦੇ ਖਿਲਾਫ ਬੋਲੇ ਤਾਂ ਵੀ ਗਲਤ ਆ, ਕੋਈ ਅਕਾਲੀ ਦਲ ਦੇ ਖਿਲਾਫ ਬੋਲੇ ਤਾਂ ਵੀ ਗਲਤ ਆ। ਕਿਸੇ ਦੇ ਬਾਰੇ ਵੀ ਤੁਹਾਨੂੰ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਹ ਪਰ ਮਰਿਆਦਾ ਭੁੱਲ ਜਾਂਦੇ ਵੀ ਇੰਨੀਆਂ ਘਟੀਆ ਗੱਲਾਂ ਦੇ ਉੱਤੇ ਉਤਰੇ ਆਉਂਦੇ ਸਾਡੇ ਦੇਸ਼ ਦੇ ਨੇਤਾ, ਵੀ ਉਹਦੇ ਉੱਤੇ ਹੈਰਾਨੀ ਵੀ ਹੁੰਦੀ ਤੇ ਦੁੱਖ ਵੀ ਹੁੰਦਾ। ਹੁਣ ਤੁਸੀਂ ਦੇਖੋ ਵੀ ਇੱਕ ਤਲਵਿੰਦਰ ਸਿੰਘ ਨਾਂ ਦਾ ਬੀਜੇਪੀ ਦਾ ਸਾਬਕਾ ਵਿਧਾਇਕ ਆ, ਉਹਨੇ ਪਿਛਲੇ ਦਿਨੀ ਇਹ ਗੱਲ ਕਹੀ ਕਿ Rahul Gandhi ਬਾਜ਼ ਆ ਜਾ, ਨਹੀਂ ਤਾਂ ਤੇਰਾ ਹਾਲ ਵੀ ਤੇਰੀ ਦਾਦੀ ਵਰਗਾ ਹੋਊਗਾ। ਕੀ ਉਹਦੇ ਉੱਤੇ ਪਰਚਾ ਨਹੀਂ ਹੋਣਾ ਚਾਹੀਦਾ ਵੀ ਉਹ ਸਿੱਧਾ ਉਹਨੂੰ ਧਮਕੀ ਦੇ ਰਿਹਾ ਜਾਨੋਂ ਮਾਰਨ ਦੀ? ਉਸ ਤੋਂ ਬਾਅਦ ਅੱਗ ਉਗਲਤੀ Rahul Gandhi ਨੇ। ਉਹ ਇਹ ਵੀ ਭੁੱਲ ਗਿਆ ਕਿ ਭਾਈ ਮੈਂ ਇਹਨਾਂ ਲੋਕਾਂ ਦੀ ਕਿਰਪਾ ਦੇ ਨਾਲ ਹੀ ਮੈਂਬਰ ਪਾਰਲੀਮੈਂਟ ਬਣਦਾ ਰਿਹਾ, ਸਾਡਾ ਸਾਰਾ ਪਰਿਵਾਰ ਹੀ ਇਹਨਾਂ ਦੀ ਕਿਰਪਾ ਦੇ ਕਰਕੇ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹਿੰਦਾ ਰਿਹਾ। ਉਹ ਕਹਿੰਦਾ ਜੀ ਦੇਸ਼ ਦਾ ਨੰਬਰ 1 ਅੱਤਵਾਦੀ Rahul Gandhi ਆ। ਜੇ ਤੁਹਾਨੂੰ ਅੱਤਵਾਦੀ ਲੱਗਦਾ ਫਿਰ ਤੁਸੀਂ ਖੁਦ ਵੀ ਮਾਫੀ ਮੰਗੋ ਕਿ ਭਾਈ ਮੈਂ ਇੱਕ ਅੱਤਵਾਦੀ ਦੇ ਨਾਲ ਇੰਨਾ ਲੰਮਾ ਸਮਾਂ ਰਿਹਾ, ਮੈਂ ਵੀ ਮਾਫੀ ਮੰਗਦਾ। ਸੋ ਆਹ ਗੱਲ ਉਹਨੂੰ ਕਹਿਣੀ ਚਾਹੀਦੀ ਆ। ਫਿਰ ਉਸ ਤੋਂ ਬਾਅਦ ਸੰਜੇ ਗਾਇਕਵਾੜ ਨਾਂ ਦਾ ਇੱਕ ਸ਼ਿਵ ਸੈਨਾ ਸ਼ਿੰਦੇ ਗਰੁੱਪ ਦਾ ਨੇਤਾ ਹੈਗਾ, ਮਹਾਰਾਸ਼ਟਰ ਤੋਂ ਵਿਧਾਇਕ ਆ ਉਹ। ਉਹ ਕਹਿੰਦਾ ਜੀ Rahul Gandhi ਦੀ ਜੀਭ ਵੱਢ ਕੇ ਲਿਆਉਣ ਵਾਲੇ ਨੂੰ ਮੈਂ 11 ਲੱਖ ਰੁਪਈਆ ਦੇਊਂਗਾ। ਸੋ ਜਦੋਂ ਮੂੰਹ ਦੇ ਵਿੱਚੋਂ ਇੰਨੀ ਅੱਗ ਨਿਕਲਦੀ ਹੋਵੇ, ਜਦੋਂ ਇੰਨੇ ਅੰਦਰੋਂ ਜ਼ਹਿਰੀ ਲੋਕ ਹੋਣ, ਤੇ ਆਪਾਂ ਸਮਝ ਸਕਦੇ ਵੀ Bharat ਦੀ ਰਾਜਨੀਤੀ ਕਿਹੜੇ ਪਾਸੇ ਨੂੰ ਮੋੜ ਕੱਟਦੀ ਆ।
ਕੀ ਹੁਣ ਆਪਾਂ ਕਹਿ ਸਕਦੇ ਵੀ ਭਾਈ Bharat ਦੀ ਰਾਜਨੀਤੀ ਵਿੱਚ ਪਿਆਰ ਹੈਗਾ? Bharat ਦੀ ਰਾਜਨੀਤੀ ਦਾ ਪੱਧਰ ਕੀ ਆ? ਕੀ ਦੁਨੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਇਹੋ ਜਿਹੀ ਬਕਵਾਸ ਚੱਲਦੀ ਹੈ? ਨਹੀਂ ਚੱਲਦੀ। ਜੋ ਮੂੰਹ ਦੇ ਵਿੱਚ ਆਉਂਦਾ ਬੋਲੀ ਜਾਓ, ਪਟਰ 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 ਕਰੀ ਜਾਂਦੇ ਆ। ਇਹਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਆ। ਜਿਹੜੇ ਲੋਕ ਵੀ ਕਿਸੇ ਦੇ ਬਾਰੇ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਕਰਦੇ ਆ, ਉਹਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਆ। ਪਰ ਦੁੱਖ ਦੀ ਗੱਲ ਆ ਵੀ ਪਰਚੇ ਦਰਜ ਹੋਣ ਦੀ ਥਾਂ ਦੇ ਉੱਤੇ ਉਹ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਹੋਣ ਕਰਕੇ ਮੌਜਾਂ ਮਾਣਦੇ ਆ। ਮੱਲਿਕਾਰਜੁਨ ਖੜਗੇ ਦੇ ਵੱਲੋਂ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਜਿਹੜੀ ਚਿੱਠੀ ਲਿਖੀ ਗਈ ਆ, ਇਹਦੇ ਨਤੀਜੇ ਕੀ ਨਿਕਲਣਗੇ ਮੈਨੂੰ ਲੱਗਦਾ ਨਹੀਂ, ਕੁਛ ਪਤਾ ਨਹੀਂ ਲੱਗਦਾ। ਪਰ ਜਿਵੇਂ ਇਹ ਗੱਲ ਕਹਿੰਦੇ ਵੀ ਭਾਈ ਕੰਗਣਾ ਨੂੰ ਹਾਈ ਕਮਾਨ ਨੇ ਘੁਰਕੀ ਮਾਰੀ ਸੀ ਵੀ ਭਾਈ ਤੋਲ ਕੇ ਬੋਲਿਆ ਕਰ, ਤੇ ਮੈਂ ਤਾਂ ਕਹਿੰਦਾ ਵੀ ਰਵਨੀਤ ਬਿੱਟੂ ਨੂੰ ਵੀ ਵੱਜਣੀ ਚਾਹੀਦੀ ਘੁਰਕੀ, ਆ ਗਾਇਕਵਾੜ ਨੂੰ ਵੀ ਵੱਜੇ, ਬਾਕੀ ਜਿਹੜੇ ਲੱਲੀ ਛੱਲੀ ਜੋ ਵੀ ਬੋਲੀ ਜਾਂਦਾ, ਜੋ ਵੀ ਮਨ ਕਰਦਾ, ਉਹਨਾਂ ਸਾਰਿਆਂ ਨੂੰ ਘੁਰਕੀ ਵੱਜਣੀ ਚਾਹੀਦੀ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਬਹੁਤ ਜ਼ਰੂਰਤ ਹੈ ਇਸ ਵੇਲੇ ਸਭ ਕੁਝ ਦੀ। ਖੈਰ, ਅੱਗੇ ਵਧਦੇ ਹਾਂ ਜੀ, ਹੁਣ Punjab ਦੀ ਗੱਲ ਕਰਦੇ ਹਾਂ। ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸਾਬਕਾ ਸਲਾਹਕਾਰ ਮਾਲਵਿੰਦਰ ਮਾਲੀ, ਉਹਨਾਂ ਦੀ ਗ੍ਰਿਫਤਾਰੀ ਦਾ ਵਾਹਵਾ ਵਿਰੋਧ ਹੋਇਆ ਜੀ।
ਹਾਂ ਬਿਲਕੁਲ ਜੀ, ਉਹਨਾਂ ਦੀ ਗ੍ਰਿਫਤਾਰੀ ਦਾ ਵਿਰੋਧ ਹੋਣਾ ਸੁਭਾਵਿਕ ਆ, ਕਿਉਂਕਿ ਐਡਾ ਵੱਡਾ ਕੋਈ ਕਸੂਰ ਹੈ ਨਹੀਂਗਾ। ਜਿੱਡੀ ਵੱਡੀ ਗੱਲ ਬਣਾ ਕੇ ਰੱਖੀ ਗਈ ਹੈ ਨਾ, ਕੋਈ ਐਡੀ ਵੱਡੀ ਗੱਲ ਹੈ ਨਹੀਂ ਸੀ। ਤੁਸੀਂ ਦੇਖੋ ਵੀ ਦੋਸ਼ ਉਹਨਾਂ ਦੇ ਉੱਤੇ ਇਹ ਲਾਇਆ, ਇੱਕ ਵਿਅਕਤੀ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ। ਉਹ ਕਹਿੰਦਾ ਜੀ ਕਿ ਮੈਂ ਘਰ ਦੇ ਵਿੱਚ ਬੈਠਾ 16 ਸਤੰਬਰ ਨੂੰ ਤੇ ਕਹਿੰਦਾ ਜੀ ਵੀਡੀਓ ਵੇਖ ਰਿਹਾ ਸੀਗਾ ਤੇ YouTube ਦੇ ਉੱਤੇ, ਉਹਦੇ ਵਿੱਚ ਮਾਲਵਿੰਦਰ ਮਾਲੀ ਦੇ ਵੱਲੋਂ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਗਿਆ, ਇਹਨਾਂ ਦੀ ਤੁਲਨਾ Bharat ਦੇ ਰਾਜਨੀਤਿਕ ਲੋਕਾਂ ਨਾਲ ਕੀਤੀ ਗਈ ਆ। ਉਹ ਕਹਿੰਦਾ ਜੀ ਮੇਰੀ ਭਾਵਨਾ ਤੇ ਸੱਟ ਵੱਜ ਗਈ ਆ, ਤੇ ਇਸ ਕਰਕੇ ਉਹਨੇ ਸ਼ਿਕਾਇਤ ਦਰਜ ਕਰਵਾਤੀ ਤੇ ਮਾਲਵਿੰਦਰ ਮਾਲੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਵਿੱਚ ਉਹਨੂੰ ਭੇਜਿਆ ਗਿਆ ਜੀ ਹੁਣ 1 ਅਕਤੂਬਰ ਤੱਕ ਦੇ ਲਈ। ਹੁਣ ਆਹ ਗੱਲ ਆ, ਹੁਣ ਮੈਂ ਸੋਚੀ ਜਾਂਦਾ ਜੀ, ਮੈਂ ਕਿਹਾ ਜੀ ਚਲੋ ਆਪਾਂ ਕਦੇ ਕਿਸੇ ਹਿੰਦੂ ਦੀ ਭਾਵਨਾ ਭੜਕ ਜਾਂਦੀ ਆ, ਕਦੇ ਕਿਸੇ ਸਿੱਖ ਭਾਈਚਾਰੇ ਦੀ ਭਾਵਨਾ ਭੜਕ ਜਾਂਦੀ ਆ, ਪਰ ਕਦੇ ਨਹੀਂ ਮੈਂ ਦੇਖਿਆ ਜੀ ਕਿ ਹਿੰਦੂ ਭਾਈਚਾਰੇ ਵਾਲੇ ਲੋਕ ਆ ਜਿਹੜੇ ਉਹ ਹਿੰਦੂ ਧਰਮ ਦੀ ਫਿਲਾਸਫੀ ਦੇ ਮੁਤਾਬਕ ਗੱਲਾਂ ਕਰਨ ਤੇ ਸਿੱਖ ਭਾਈਚਾਰੇ ਵਾਲੇ ਗੁਰੂਆਂ ਦੀ ਫਿਲਾਸਫੀ ਮੁਤਾਬਕ ਚੱਲਣ। ਜਿਹਦੀ ਭਾਵਨਾ ਭੜਕਦੀ ਆ ਉਹਨੂੰ ਪਹਿਲਾ ਸਵਾਲ ਇਹ ਕਰਨਾ ਚਾਹੀਦਾ ਕਿ ਜਿਹੜੇ ਧਰਮ ਦੇ ਉੱਤੇ ਟਿੱਪਣੀ ਕਰਕੇ ਤੇਰੀ ਭਾਵਨਾ ਭੜਕੀ ਆ, ਤੂੰ ਕੀ ਆਪਣੀ ਜ਼ਿੰਦਗੀ ਨੂੰ ਉਸ ਧਰਮ ਦੇ ਮੁਤਾਬਕ ਬਸਰ ਕਰ ਰਿਹਾ? ਨਹੀਂ ਕਰਦੇ, ਵੱਡੀ ਗਿਣਤੀ 'ਚ ਲੋਕ ਨਹੀਂ ਕਰਦੇ। ਸੋ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦਾ ਵਿਰੋਧ ਹੋ ਰਿਹਾ, ਵਿਰੋਧ ਹੋਊਗਾ ਵੀ। ਜਿਵੇਂ ਤੁਹਾਨੂੰ ਚੇਤੇ ਹੋਣਾ, ਇੱਕ ਵਾਰੀ ਲੱਖੇ ਸਿਧਾਣੇ ਦੀ ਗ੍ਰਿਫਤਾਰੀ ਦੇ ਕਰਕੇ ਲੋਕ ਸੜਕਾਂ ਦੇ ਉੱਤੇ ਆ ਗਏ ਸੀ। ਮੈਨੂੰ ਲੱਗਦਾ ਵੀ ਮਾਲੀ ਦੇ ਕਰਕੇ ਵੀ, ਗ੍ਰਿਫਤਾਰੀ ਦੇ ਕਰਕੇ ਇਸ ਤਰੀਕੇ ਦਾ ਵਿਰੋਧ ਵਧੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਬਹਿਬਲ ਕਲਾਂ ਗੋਲੀਕਾਂਡ ਦੀ ਗੱਲ ਕਰਦੇ ਹਾਂ ਜੀ। ਬਹਿਬਲ ਕਲਾਂ ਗੋਲੀਕਾਂਡ ਲਈ ਇਨਸਾਫ ਮੰਗਣ ਵਾਲੇ ਸੁਖਰਾਜ ਸਿੰਘ ਨੂੰ ਕਹਿੰਦੇ ਕਿ NIA ਨੇ ਤਲਬ ਕੀਤਾ ਹੈ ਜੀ, ਕਿਉਂ?
ਦੇਖੋ ਜੀ, ਬਹਿਬਲ ਕਲਾਂ ਗੋਲੀਕਾਂਡ ਦੇ ਲਈ ਇਨਸਾਫ ਮੰਗਣ ਵਾਲਿਆਂ ਦੇ ਵਿੱਚ ਜਿਹੜਾ ਹੈਗਾ ਮੁੰਡਾ ਸੁਖਰਾਜ ਸਿੰਘ, ਇਹ ਕ੍ਰਿਸ਼ਨ ਭਗਵਾਨ ਸਿੰਘ ਦਾ ਮੁੰਡਾ।
ਤੁਹਾਨੂੰ ਚੇਤੇ ਹੋਣਾ ਵੀ ਜਦੋਂ ਬਹਿਬਲ ਕਲਾਂ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਸਿੱਖ ਭਾਈਚਾਰਾ ਪ੍ਰਦਰਸ਼ਨ ਕਰਦਾ ਸੀਗਾ ਬੇਅਦਬੀ ਦੇ ਮਾਮਲੇ ਦੇ ਉੱਤੇ, ਤੇ ਉਸ ਵੇਲੇ ਅਣਪਛਾਤੀ ਪੁਲਿਸ ਨੇ ਗੋਲੀਆਂ ਚਲਾਈਆਂ ਸੀ। ਅਣਪਛਾਤੀ ਵੈਸੇ ਪੁਲਿਸ ਹੁੰਦੀ ਨਹੀਂ, ਪਰ ਪੁਲਿਸ ਦੀ ਰਿਪੋਰਟ 'ਚ ਇਹ ਗੱਲ ਕਹੀ ਸੀ ਕਿ ਅਣਪਛਾਤੀ ਪੁਲਿਸ ਨੇ ਗੋਲੀਆਂ ਚਲਾਈਆਂ। ਉਹ ਅਣਪਛਾਤੀ ਪੁਲਿਸ ਨੇ ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਦੋ ਜਣਿਆਂ ਦੀ ਮੌਤ ਹੋਈ ਸੀ। ਉਹਦੇ ਵਿੱਚ ਇੱਕ ਸਰਾਵਾਂ ਪਿੰਡ ਦਾ ਸੀ ਸਿੱਖ ਵਿਅਕਤੀ, ਇੱਕ ਸੀਗਾ ਨਿਆਮੀ ਵਾਲੇ ਪਿੰਡ ਦਾ। ਇਹ ਸਰਾਵਾਂ, ਨਿਆਮੀ ਵਾਲਾ, ਗੁਰੂਸਰ, ਬਹਿਬਲ, ਇਹ ਪਿੰਡ ਨਾਲ ਨਾਲ ਆ। ਇਹ ਕੋਟਕਪੂਰੇ ਦੇ ਲਾਗੇ ਆ ਤੇ ਇਹ ਪਿੰਡ ਬਿਲਕੁਲ ਨਾਲ ਨਾਲ ਜੁੜੇ ਹੋਏ ਆ। ਸੋ ਉਹਦੇ ਵਿੱਚ ਜਿਹੜਾ ਸੀਗਾ ਜੀ, ਇੱਕ ਸੀਗਾ ਜੀ ਕ੍ਰਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ ਪਿੰਡ ਦਾ, ਉਹਦੀ ਮੌਤ ਹੋਈ ਸੀ। ਉਹ ਕ੍ਰਿਸ਼ਨ ਭਗਵਾਨ ਸਿੰਘ ਦਾ ਮੁੰਡਾ ਹੈਗਾ ਜੀ ਸੁਖਰਾਜ ਸਿੰਘ, ਜਿਹਨੇ ਕਿ ਐਤਕੀ ਗਿੱਦੜਬਾਹੇ ਤੋਂ ਚੋਣ ਲੜਨ ਦਾ ਐਲਾਨ ਵੀ ਕੀਤਾ ਹੋਇਆ, ਜਿਹਨੇ ਕਿ ਇਹ ਗੱਲ ਕਹੀ ਹੋਈ ਹੈ ਜੀ ਕਿ ਮੈਂ ਜਾ ਕੇ ਵਿਧਾਨ ਸਭਾ ਦੇ ਵਿੱਚ ਇਨਸਾਫ ਦੀ ਮੰਗ ਕਰੂੰਗਾ। ਉਹਦਾ ਤਾਂ ਇਨਸਾਫ ਉਹ ਕਹਿੰਦਾ ਜੀ ਮਿਲਦਾ ਨਹੀਂਗਾ ਸਾਨੂੰ। ਸੋ ਇਸ ਤਰੀਕੇ ਦੀ ਗੱਲ ਆ। ਪਰ ਨਵੀਂ ਗੱਲ, ਤਾਜ਼ੀ ਗੱਲ ਇਹ ਆ ਇਸ ਮਾਮਲੇ ਦੇ ਉੱਤੇ ਵੀ ਇਸ ਨੌਜਵਾਨ ਨੂੰ NIA ਦੇ ਵੱਲੋਂ ਤਲਬ ਕੀਤਾ ਗਿਆ। ਉਹ ਮੁੰਡੇ ਨੇ ਗੱਲ ਕਹੀ ਹੈ ਕਿ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਭਾਈ ਮੈਨੂੰ ਕਿਉਂ ਤਲਬ ਕੀਤਾ ਗਿਆ। ਉਹ ਮੁੰਡੇ ਨੇ ਗੱਲ ਕਹੀ ਹੈ ਕਿ ਮੈਨੂੰ 19 ਤਰੀਕ ਨੂੰ ਬੁਲਾਇਆ ਗਿਆ ਦਿੱਲੀ NIA ਦੇ ਵੱਲੋਂ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ, ਤੇ ਮੈਂ ਉੱਥੇ ਜਾ ਕੇ ਤੇ ਭਾਈ ਆਪਦਾ ਪੱਖ ਰੱਖ ਕੇ ਆਊਂਗਾ, ਜੋ ਵੀ ਮੈਨੂੰ ਪੁੱਛਿਆ ਜਾਊਗਾ। ਸੋ ਕਾਰਨ ਨਹੀਂ ਹਾਲੇ ਤੱਕ ਪਤਾ ਵੀ ਬੁਲਾਇਆ ਕਿਹੜੇ ਕਾਰਨ ਕਰਕੇ ਗਿਆ, ਪਰ ਉਹਨੇ ਕਿਹਾ ਮੈਨੂੰ ਬੁਲਾਇਆ ਗਿਆ ਤੇ ਮੈਂ ਜਾਊਂਗਾ।
ਜੀ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਜੀ। ਕਹਿੰਦੇ jalandhar ਤੋਂ ਜਿਹੜਾ NRI ਅਗਵਾ ਕੀਤਾ ਗਿਆ ਸੀ, ਉਹਦਾ ਕਤਲ ਹੋ ਗਿਆ ਜੀ।
ਹਾਂ ਬਿਲਕੁਲ ਜੀ, ਮਹਿੰਦਰ ਸਿੰਘ ਨੇ 75 ਸਾਲ ਦੀ ਉਮਰ ਆ, ਇੰਗਲੈਂਡ ਨਾਲ ਸੰਬੰਧਿਤ ਆ, ਕੰਗ ਸਾਬੂ ਪਿੰਡ ਆ ਨਕੋਦਰ ਦੇ ਲਾਗੇ। ਇਸ ਬਜ਼ੁਰਗ ਨੂੰ ਕੋਈ ਦਿਨ ਪਹਿਲਾਂ ਅਗਵਾ ਕਰ ਲਿਆ ਗਿਆ ਸੀਗਾ। ਮੇਰਾ ਖਿਆਲ ਵੀ 2-3 ਜਾਣੇ ਇਹਨੂੰ ਕਾਰ ਦੇ ਵਿੱਚ ਲੈ ਗਏ ਸੀ ਤੇ ਹੁਣ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਸ NRI ਬਜ਼ੁਰਗ ਦੀ ਲਾਸ਼ ਮਿਲ ਗਈ ਆ। ਇਹਦਾ ਪੂਰਾ ਪਰਿਵਾਰ ਆ ਜਿਹੜਾ ਉਹ ਇਸ ਵੇਲੇ ਇੰਗਲੈਂਡ ਦੇ ਵਿੱਚ ਰਹਿੰਦਾ। ਪੁਲਿਸ ਦੇ ਵੱਲੋਂ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਵੀ ਕਿਉਂ ਲੈ ਗਏ, ਕੌਣ ਲੈ ਗਏ, ਇਹਨੂੰ ਗ੍ਰਿਫਤਾਰ ਕਰਕੇ ਕੌਣ, ਇਹਨੂੰ ਅਗਵਾ ਕਰਕੇ ਕੌਣ ਲੈ ਕੇ ਗਿਆ ਤੇ ਕਤਲ ਦੇ ਪਿੱਛੇ ਕਾਰਨ ਕਿਹੜੇ ਆ। ਦੇਖੋ, ਮੈਨੂੰ ਤਾਂ ਨਿੱਜੀ ਤੌਰ ਤੇ ਲੱਗਦਾ ਜੀ ਕਿ ਸ਼ਾਇਦ ਇਹਦੇ ਪਿੱਛੇ ਕੋਈ ਦੁਸ਼ਮਣੀ ਹੋਵੇ ਜਾਂ ਕਿਸੇ ਆਪਣੇ ਨੇ ਇਹ ਕਾਂਡ ਕਰਵਾਇਆ ਹੋਵੇ, ਕਿਉਂਕਿ ਇਹ ਲੁੱਟ ਖੋਹ ਦੀ ਕਹਾਣੀ ਤਾਂ ਨਹੀਂ ਆ। ਉਹਨੂੰ ਘਰ ਦੇ ਵਿੱਚ ਨਹੀਂ ਕੁਛ ਕੀਤਾ ਗਿਆ, ਉਹਨੂੰ ਲਿਜਾ ਕੇ ਕਤਲ ਕੀਤਾ ਗਿਆ। ਮੈਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਮੋੜ ਆਊਗਾ ਜਾਂ ਕੋਈ ਜ਼ਮੀਨ ਦਾ ਰੌਲਾ ਹੋਊਗਾ ਜਾਂ ਕੋਈ ਰਿਸ਼ਤਿਆਂ ਦਾ ਰੌਲਾ ਹੋਊਗਾ ਤੇ ਇਹਦੇ ਵਿੱਚ ਕੋਈ ਨਾ ਕੋਈ ਆਪਣਾ ਜ਼ਰੂਰ ਜਿਹੜਾ ਇਹਦੇ ਵਿੱਚ ਮਿਲੀ ਭੁਗਤ ਵਾਲਾ ਹੋਊਗਾ। ਸੋ ਪੁਲਿਸ ਇਸ ਮਸਲੇ ਦੀ ਪੜਤਾਲ ਕਰ ਰਹੀ ਹੈ, ਪੁਲਿਸ ਇਸ ਮਸਲੇ ਦੇ ਬਾਰੇ ਜਾਣਕਾਰੀ ਦੇਊਗੀ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਗਿੱਦੜਬਾਹਾ ਹਰ ਰੋਜ਼ ਕੋਈ ਨਾ ਕੋਈ ਖਬਰ ਜਿਹੜੀ ਗਿੱਦੜਬਾਹੇ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਸਿਆਸਤ ਕਾਫੀ ਜ਼ਿਆਦਾ ਭਖ ਰਹੀ ਹੈ ਜੀ। ਹੁਣ ਕਹਿੰਦੇ ਹੈ ਕਿ ਅਕਾਲੀ ਦਲ ਨੇ ਆਪਣੀ ਜਿਹੜੀ ਕਮਾਨ ਹੈ ਬੀਬੀ ਬਾਦਲ ਹੋਰਾਂ ਨੂੰ ਸੌਂਪ ਦਿੱਤੀ ਹੈ।
ਦੇਖੋ ਜੀ, ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੈ। ਅਕਾਲੀ ਦਲ ਨੂੰ ਇਸ ਵੇਲੇ ਬਹੁਤ ਵੱਡੀਆਂ ਚੁਣੌਤੀਆਂ, ਅਕਾਲੀ ਦਲ ਦਾ ਹਾਲ ਇਸ ਵੇਲੇ ਬਹੁਤ ਮਾੜਾ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਤੇ ਦੋਸ਼ੀ ਕਰਾਰ ਦਿੱਤਾ ਹੋਇਆ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਆ। ਬਾਕੀ ਵੀ ਜਿਹੜੇ ਵੱਖ-ਵੱਖ ਮੰਤਰੀ ਆ 2007 ਤੋਂ 17 ਤੱਕ ਰਹੇ, ਉਹਨਾਂ ਨੇ ਵੀ ਆਪੋ ਆਪਣੇ ਸਪਸ਼ਟੀਕਰਨ ਦਿੱਤੇ ਆ। ਹੁਣ ਜਥੇਦਾਰ ਸਾਹਿਬ ਦੇ ਉੱਤੇ ਨਿਰਭਰ ਕਰਦੀ ਗੱਲ ਆ ਕਿ ਉਹ ਕਦੋਂ ਇਸ ਮਸਲੇ ਦੇ ਉੱਤੇ ਕੀ ਸਜ਼ਾ ਸੁਣਾਉਂਦੇ ਆ, ਕਿਹਨੂੰ ਕੀ ਕਹਿੰਦੇ ਆ।
ਅਕਾਲੀ ਦਲ ਅੱਗੇ ਵੱਧਦਾ ਨਹੀਂ ਵੱਧਦਾ, ਪਿੱਛੇ ਰਹਿੰਦਾ, ਕੀ ਬਣਦਾ, ਇਹ ਜਥੇਦਾਰ ਸਾਹਿਬ ਦੇ ਫੈਸਲੇ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਕਿਉਂਕਿ ਗਿੱਦੜਬਾਹੇ ਦੀ ਚੋਣ ਵੀ ਹੋਣੀ ਆ, ਵੈਸੇ ਤਾਂ ਚੋਣ ਕਈ ਥਾਵਾਂ ਤੇ ਹੋਣੀ ਆ, ਪਰ ਉਹਦੇ ਵਿੱਚ ਇੱਕ ਗਿੱਦੜਬਾਹਾ ਵੀ ਆ। ਚੋਣ ਦਾ ਹਾਲੇ ਤੱਕ ਐਲਾਨ ਕੋਈ ਨਹੀਂ ਹੋਇਆ, ਪਰ ਜਿਵੇਂ ਕਹਿੰਦੇ ਹੁੰਦੇ ਵੀ ਭਾਈ ਚੋਰ ਨਾਲੋਂ ਪੰਡ ਕਾਹਲੀ, ਤੇ ਉਹ ਗੱਲ ਬਣੀ ਪਈ ਹੈ ਜੀ। ਹਾਲੇ ਐਲਾਨ ਕੋਈ ਨਹੀਂ ਕੀਤਾ ਗਿਆ, ਪਰ ਸਾਰੇ ਜਾਣੇ ਇਸ ਵੇਲੇ ਤੱਤੇ ਭਾਰੇ ਹੋਏ ਪਏ ਵੀ ਚੋਣ ਲੜਨੀ, ਚੋਣ ਲੜਨੀ, ਚੋਣ ਲੜਨੀ, ਆਹ ਕੰਮ ਚੱਲੀ ਜਾਂਦਾ। ਸੋ ਤਾਜ਼ਾ ਜਾਣਕਾਰੀ ਇਹੀ ਆਈ ਆ ਵੀ ਇਸ ਮਸਲੇ ਦੇ ਵਿੱਚ ਪਤਾ ਲੱਗਾ ਕਿ ਬੀਬੀ ਬਾਦਲ ਨੂੰ ਮੂਹਰੇ ਕਰ ਦਿੱਤਾ ਗਿਆ। ਗਿੱਦੜਬਾਹਾ ਦੀ ਜ਼ਿਮਨੀ ਚੋਣ ਵਾਸਤੇ ਬੀਬੀ ਬਾਦਲ ਨੂੰ ਜ਼ਿੰਮੇਵਾਰ ਬਣਾਇਆ ਗਿਆ ਵੀ ਭਾਈ ਤੁਸੀਂ ਮੂਹਰੇ ਲੱਗ ਕੇ ਤੇ ਲੜਾਈ ਲੜੋ। ਉਹਦਾ ਕਾਰਨ ਇਹ ਆ ਵੀ ਭਾਈ ਬੀਬੀ ਬਾਦਲ ਜਿਹੜੇ ਮੂਹਰੇ ਰਹਿਣਗੇ ਤੇ ਸੁਖਬੀਰ ਸਿੰਘ ਬਾਦਲ ਬਿਲਕੁਲ ਚੁੱਪ ਇਸ ਕਰਕੇ ਆ ਵੀ ਉਹ ਤਨਖਾਹੀਆ ਕਰਾਰ ਦਿੱਤੇ ਹੋਏ ਆ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਆਉਂਦੇ ਸਮੇਂ ਦੇ ਵਿੱਚ ਕੀ ਹੋਣਾ ਤੇ ਕੀ ਵਾਪਰਨਾ। ਸੋ ਮੇਰਾ ਖਿਆਲ ਹੈ ਬੀਬੀ ਬਾਦਲ ਨੂੰ ਇਸੇ ਕਰਕੇ ਮੂਹਰੇ ਕੀਤਾ ਗਿਆ। ਹੁਣ ਬੀਬੀ ਬਾਦਲ ਕਿੰਨੇ ਕੁ ਪ੍ਰਭਾਵਸ਼ਾਲੀ ਸਾਬਤ ਹੋਣਗੇ ਸਮਾਂ ਦੱਸੂਗਾ, ਪਰ ਇੰਨੀ ਗੱਲ ਜ਼ਰੂਰ ਆ ਵੀ ਜਿਵੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵਾਰਾਣਸੀ ਜਾਂ ਬਠਿੰਡਾ ਜਾਂ ਆਪਾਂ ਕਹਿ ਦਈਏ ਵੀ ਰਾਏਬਰੇਲੀ ਜਾਂ ਵਾਇਨਾਡ ਜਾਂ ਕੁਝ ਕੁ ਹੋਰ ਸੀਟਾਂ, ਇਹਨਾਂ ਦੀ ਚਰਚਾ ਚੱਲਦੀ ਹੁੰਦੀ ਆ, ਤੇ Punjab ਦੀਆਂ ਜ਼ਿਮਨੀ ਚੋਣਾਂ ਵਾਸਤੇ ਗਿੱਦੜਬਾਹੇ ਦੀ ਚਰਚਾ ਚੱਲੂਗੀ, ਕਿਉਂਕਿ ਇਹ ਹੌਟ ਸੀਟ ਬਣ ਗਈ ਆ। ਹੁਣੇ ਤੋਂ ਇੱਥੇ ਦੇਖੋ ਕ੍ਰਿਸ਼ਨ ਭਗਵਾਨ ਸਿੰਘ ਦਾ ਮੁੰਡਾ, ਉਧਰ ਆਪਾਂ ਕਹਿ ਦਈਏ ਪ੍ਰਧਾਨ ਮੰਤਰੀ ਬਾਜੇਕੇ, ਉਧਰ ਮਨਦੀਪ ਸਿੰਘ ਸਿੱਧੂ ਤੇ ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਤੇ ਕਈ ਹਾਲੇ ਹੋਰ ਆਜ਼ਾਦ ਆ ਜਾਣੇ ਆ। ਇਸ ਸੀਟ ਦੇ ਉੱਤੇ ਚੰਗਾ ਘਮਸਾਨ ਪਊਗਾ, ਮੈਨੂੰ ਇਹ ਲੱਗਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਕਹਿੰਦੇ ਕਿ ਇੱਕ ਗਾਇਕ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ ਤੇ ਪੁਲਿਸ ਦੇ ਵੱਲੋਂ ਤਫਤੀਸ਼ ਜਿਹੜੀ ਉਹ ਜਾਰੀ ਹੈ। ਕਿਹੜਾ ਗਾਇਕ ਹੈ ਜੀ?
ਦੇਖੋ ਜੀ, ਗਾਇਕ ਇਹ ਹੈਗਾ ਜੀ ਆਰਨੀਤ। ਆਰਨੀਤ ਦੇ ਕੋਲੋਂ 1 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਗਈ ਆ ਤੇ ਪੁਲਿਸ ਇਸ ਗੱਲ ਦੀ ਪੜਤਾਲ ਕਰ ਰਹੀ ਆ। ਆਰਨੀਤ ਦਾ ਗਾਣਾ ਬੜਾ ਮਸ਼ਹੂਰ ਹੋਇਆ ਸੀ, ਹੁਣ ਵੀ ਬੜੇ ਮਸ਼ਹੂਰ ਹੋਏ ਆ ਕਈ, ਜਿਹਦੇ ਵਿੱਚ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਜਾਂ ਹੋਰ ਕਈ ਗਾਣੇ ਆ। ਉਹਦੇ ਮੈਨੇਜਰ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਆ ਕਿ ਭਾਈ ਸਾਨੂੰ WhatsApp ਦੇ ਉੱਤੇ ਮੈਸੇਜ ਆ ਰਹੇ ਆ, ਕਾਲ ਆ ਰਹੀਆਂ, ਫੋਨ ਆ ਰਹੇ ਆ, ਦੂਜਾ ਮੈਸੇਜ ਆ ਰਹੇ ਆ ਵੀ ਭਾਈ ਕਰੋੜ ਰੁਪਈਆ ਦਿਓ, ਨਹੀਂ ਤਾਂ ਫਿਰ ਤੁਹਾਨੂੰ ਅਸੀਂ ਦੱਬ ਦਿਆਂਗੇ। ਸੋ ਪੁਲਿਸ ਦੇ ਵੱਲੋਂ ਹੁਣ ਪੜਤਾਲ ਕੀਤੀ ਜਾਊਗੀ, ਪਤਾ ਨਹੀਂ ਕੀ ਵਿੱਚੋਂ ਨਿਕਲ ਕੇ ਆਊਗਾ। ਪਰ ਇਹ ਗੱਲ ਬਿਲਕੁਲ ਸਹੀ ਆ ਵੀ ਬਹੁਤ ਸਾਰੇ ਗਵੱਈਆਂ ਨੂੰ ਹੁਣ ਤੱਕ ਇਹੋ ਜਿਹੇ ਧਮਕੀ ਭਰੇ ਫੋਨ ਆਏ ਆ, ਬਹੁਤ ਸਾਰੇ ਗਵੱਈਆਂ ਨੂੰ ਹੁਣ ਤੱਕ ਧਮਕੀਆਂ ਆਈਆਂ। ਉਹਨਾਂ ਧਮਕੀਆਂ ਦੇ ਵਿੱਚੋਂ ਕਈ ਤਾਂ ਸ਼ਾਇਦ ਸੱਚੀਆਂ ਵੀ ਹੋਣ, ਕਈ ਝੂਠੀਆਂ ਵੀ ਆ। ਕਈਆਂ ਨੇ ਤਾਂ ਹੁਣ ਅੱਜ ਕੱਲ੍ਹ ਰੁਜ਼ਗਾਰ ਬਣਾ ਲਿਆ ਵੀ ਭਾਈ ਫਲਾਣੇ ਗੈਂਗਸਟਰ ਦਾ ਨਾਂ ਲੈ ਕੇ ਤੇ ਭਾਈ ਫੋਨ ਕਰ ਦਿਓ ਤਾਂ ਪੈਸੇ ਲੈ ਲਓ। ਆਹ ਵੀ ਇੱਕ ਨਵਾਂ ਰਿਵਾਜ ਚੱਲਿਆ Punjab ਦੇ ਵਿੱਚ। ਸੋ ਅੱਜ ਕੱਲ੍ਹ ਜਿਵੇਂ ਆਪਾਂ ਕਹਿੰਦੇ ਪਨੀਰ ਅਸਲੀ ਹੈ ਕਿ ਨਕਲੀ, ਦੁੱਧ ਅਸਲੀ ਹੈ ਕਿ ਨਕਲੀ, ਇਹ ਵੀ ਨਹੀਂ ਪਤਾ ਗੈਂਗਸਟਰ ਅਸਲੀ ਹੈ ਕਿ ਨਕਲੀ। ਹਾਲਾਂਕਿ ਅਸੀਂ ਗੈਂਗਸਟਰਾਂ ਦਾ ਕੋਈ ਸਮਰਥਨ ਨਹੀਂ ਕਰਦੇ, ਪਰ ਪਤਾ ਹੀ ਕੋਈ ਨਹੀਂ ਕਿ ਵੀ ਪੈਸੇ ਮੰਗਣ ਵਾਲਾ ਬੰਦਾ ਕਿਹੜੇ ਪਾਸਿਓਂ ਖੜਾ, ਕੌਣ ਆ। ਤੇ ਜੇਕਰ ਇੱਕ ਨੂੰ ਦੇ ਤੇ ਇਹ ਨਹੀਂ ਪਤਾ ਹੁੰਦਾ ਵੀ ਬਾਕੀ ਫਿਰ ਬਾਅਦ ਦੇ ਵਿੱਚ ਕਿਹਦੇ ਫੋਨ ਆਉਣ ਲੱਗ ਜਾਣ। ਸੋ ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ ਹੈਗਾ, ਪਰ Punjab ਦੇ ਵਿੱਚ ਜੇ ਕਿਸੇ ਦਾ ਕੰਮ ਚੱਲ ਪੈਂਦਾ ਉਹਨੂੰ ਫਿਕਰ ਪੈ ਜਾਂਦਾ ਵੀ ਯਾਰ ਹੁਣ ਕਿਸੇ ਨੂੰ ਪਤਾ ਨਾ ਲੱਗ ਜੇ, ਤੇ ਬਿਨਾਂ ਕਿਸੇ ਨੂੰ ਪਤਾ ਲਾਏ ਕੰਮ ਨਹੀਂ ਚੱਲਦਾ, ਕਿਉਂਕਿ ਦੁਕਾਨ ਦੀ ਮਸ਼ਹੂਰੀ ਤਾਂ ਕਰਨੀ ਪਊਗੀ ਨਾ, ਫੇਰ ਹੀ ਚੱਲੂ। ਤੇ ਜੇ ਤੁਸੀਂ ਮਸ਼ਹੂਰੀ ਕਰ ਰਹੇ ਹੁੰਦੇ ਆ ਤੇ ਫਿਰ ਗੈਂਗਸਟਰਾਂ ਦੀ ਨਜ਼ਰ 'ਚ ਵੀ ਆ ਜਾਂਦੇ ਹੋ ਵੀ ਭਾਈ ਇਹਦੀ ਹੱਟੀ ਚੱਲਦੀ ਹੋਣੀ, ਇਹਦੇ ਕੋਲੇ ਪ੍ਰਚਾਰ ਜੋਗੇ ਪੈਸੇ ਹੈਗੇ ਆ ਤਾਂ ਕਰਕੇ ਆ। ਇੱਥੇ ਗਾਇਕਾਂ ਨੂੰ, ਡਾਕਟਰਾਂ ਨੂੰ, ਜਿਹੜੇ ਮਸ਼ਹੂਰ ਡਾਕਟਰ ਆ ਜਿਨ੍ਹਾਂ ਦੇ ਹਸਪਤਾਲ ਵੱਡੇ ਆ, ਰੀਅਲ ਅਸਟੇਟ ਵਾਲਿਆਂ ਨੂੰ, ਜਵੈਲਰੀ ਸ਼ਾਪ ਵਾਲਿਆਂ ਨੂੰ, ਇਹ ਬੜੇ ਲੋਕਾਂ ਨੂੰ ਫੋਨ ਆਉਂਦੇ ਆ। ਤੇ ਪੁਲਿਸ ਆ ਜਿਹੜੀ ਕੁਝ ਕੁ ਲੋਕਾਂ ਨੂੰ ਫੜ ਵੀ ਲੈਂਦੀ ਆ, ਕਈ ਲੋਕ ਨਹੀਂ ਵੀ ਫੜੇ ਜਾਂਦੇ। ਪਰ ਉਹਦਾ Punjab ਦੇ ਵਿੱਚ ਭਾਈ ਇਸ ਵੇਲੇ ਕੰਮ ਸਫਲ ਕਰਨਾ ਵੀ ਨੁਕਸਾਨਦਾਇਕ ਹੀ ਆ। Punjab ਦੇ ਵਿੱਚ ਕਾਮਯਾਬ ਹੋਣਾ ਵੀ ਗੁਨਾਹ ਬਣਿਆ ਪਿਆ। ਸੋ ਹਾਲੇ ਤੱਕ ਹੋਇਆ ਕੁਝ ਨਹੀਂ ਗਾ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹਾਕੀ ਨੂੰ ਲੈ ਕੇ ਖੁਸ਼ਖਬਰੀ ਜਿਹੜੀ ਉਹ ਸਾਹਮਣੇ ਆਈ ਹੈ, Bharat ਨੇ ਚੀਨ ਨੂੰ ਹਰਾ ਕੇ ਹਾਕੀ ਚੈਂਪੀਅਨਸ਼ਿਪ ਟਰਾਫੀ ਜਿੱਤ ਲਈ ਹੈ ਜੀ।
ਬਿਲਕੁਲ ਜੀ, ਚੀਨ ਨੂੰ ਉਹਦੇ ਘਰ ਦੇ ਵਿੱਚ ਹੀ, ਯਾਨੀ ਕਿ ਚੀਨ ਦੇ ਵਿੱਚ ਹਰਾਇਆ ਗਿਆ। ਚੀਨ ਦੇ ਖਿਡਾਰੀਆਂ ਨੂੰ, ਉਹਨਾਂ ਦੀ ਟੀਮ ਨੂੰ ਹਰਾ ਦਿੱਤਾ ਗਿਆ। 1-0 ਦੇ ਫਰਕ ਦੇ ਨਾਲ Bharat ਨੇ ਏਸ਼ੀਅਨ ਚੈਂਪੀਅਨ ਟਰੋਫੀ ਹੈ ਜਿਹੜੀ ਉਹ ਪੰਜਵੀਂ ਵਾਰ ਆਪਣੇ ਨਾਂ ਕਰ ਲਈ ਆ। ਇਹਦੇ ਵਿੱਚ ਇਕਲੌਤਾ ਗੋਲ ਆ ਜਿਹੜਾ ਯੁਵਰਾਜ ਸਿੰਘ ਨੇ ਕੀਤਾ। ਪੈਨਲਟੀ ਕਾਰਨਰ ਦੇ ਵਿੱਚ ਦੋਵਾਂ ਟੀਮਾਂ ਦੇ ਵਿੱਚੋਂ ਕੋਈ ਵੀ ਸਫਲ ਨਹੀਂ ਰਿਹਾ, ਪਰ Bharat ਦੀ ਝੋਲੀ ਦੇ ਵਿੱਚ ਇੱਕ ਗੋਲ ਦੇ ਕਰਕੇ, ਯੁਵਰਾਜ ਸਿੰਘ ਦੇ ਕਰਕੇ ਕਮਾਲ ਹੋ ਗਈ ਆ। ਸੋ Bharat ਦੇ ਹਾਕੀ ਖਿਡਾਰੀਆਂ ਦੇ ਉੱਤੇ ਸਾਨੂੰ ਮਾਣ ਆ, ਇਹਨਾਂ ਨੇ ਬੱਲੇ ਬੱਲੇ ਕਰਵਾਤੀ ਆ। ਪੈਰਿਸ ਓਲੰਪਿਕ ਦੇ ਵਿੱਚ ਕਾਂਸੇ ਦਾ ਮੈਡਲ ਲੈ ਕੇ ਆਏ ਆ, ਹੁਣ ਚੀਨ ਦੇ ਵਿੱਚ ਏਸ਼ੀਅਨ ਚੈਂਪੀਅਨ ਟਰੋਫੀ ਜਿੱਤ ਲਈ ਆ। ਬਹੁਤ ਬਹੁਤ ਮੁਬਾਰਕਬਾਦ ਦੇਣੀ ਬਣਦੀ ਆ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ।